Real News Punjabi.
Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸਹਾਰਾ ਕਲੱਬ ਵੱਲੋਂ ਪੁਰਾਣੇ ਗਰਮ ਕੱਪੜਿਆਂ ਦਾ ਲੰਗਰ ਲਗਾਇਆ। ਸ਼੍ਰੀਮਤੀ ਕਿਰਨ ਨੈਬ ਅਤੇ ਰਾਜਕੁਮਾਰ ਨੈਬ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਉਦਘਾਟਨ। ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਪ੍ਰੇਮ ਮਲਹੋਤਰਾ ਨੇ ਕੀਤੀ ਸ਼ਿਰਕਤ। ਤੇਜ਼ ਹਵਾਵਾਂ, ਭਰ ਸਰਦੀ ਦਾ ਮੌਸਮ, ਧੁੰਦਾਂ ਵਾਲੇ ਦਿਨਾਂ 'ਚ ਲੋੜਵੰਦ ਲੋਕਾਂ ਦੀ ਸਹਾਇਤਾ ਲਈ ਹਰ ਸਾਲ ਕਰੀਬ 15 ਸਾਲਾਂ ਤੋਂ ਸਹਾਰਾ ਕਲੱਬ ਵੱਲੋਂ ਪੁਰਾਣੇ ਗਰਮ ਕੱਪੜਿਆਂ ਦਾ ਸਟੋਰ ਉਹਨਾਂ ਲੋਕਾਂ ਲਈ ਖੋਲ੍ਹਿਆ ਜਾਂਦਾ ਹੈ ਜੋ ਗਰੀਬੀ ਰੇਖਾ ਤੋਂ ਹੇਠਾਂ ਆਪਣਾ ਜੀਵਨ ਬਸਰ ਕਰ ਰਹੇ ਹਨ। ਜੇ ਮੌਸਮ ਸਰਦੀ ਦਾ ਹੋਵੇ ਤਾਂ ਉਹਨਾਂ ਨੂੰ ਗਰਮ ਕੱਪੜੇ ਮਿਲ ਜਾਵੇ ਤਾਂ ਉਹਨਾਂ ਦੇ ਮੂੰਹ ਵਿੱਚੋਂ ਅਸੀਸਾਂ ਨਿਕਲਦੀਆਂ ਹਨ। ਸਾਰਾ ਸਾਲ ਚੱਲਣ ਵਾਲੇ ਗਰਮ ਅਤੇ ਗਰਮੀਆਂ ਦੇ ਕੱਪੜਿਆਂ ਦੇ ਲੰਗਰ ਦਾ ਉਦਘਾਟਨ ਕਰਨ ਪਹੁੰਚੇ ਸਮਾਜ ਸੇਵਿਕਾ ਕਿਰਨ ਨੈਬ ਅਤੇ ਉਹਨਾਂ ਦੇ ਪਤੀ ਰਾਜਕੁਮਾਰ ਨੈਬ ਅਤੇ ਸ਼੍ਰੀਮਤੀ ਕਿਰਨ ਨੈਬ ਨੇ ਕਿਹਾ ਕਿ ਪਰਮਾਤਮਾ ਦੀ ਕਿਰਪਾ ਸਦਕੇ ਹੀ ਸਹਾਰਾ ਕਲੱਬ ਨੇਕ ਕੰਮਾਂ ਵੱਲ ਅੱਗੇ ਵਧ ਰਿਹਾ ਹੈ। ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਅਸੀਂ ਇਸ ਪਵਿੱਤਰ ਕਾਰਜ ਦਾ ਹਿੱਸਾ ਬਣੇ ਹਾਂ। ਮਾਸਟਰ ਜੋਗਿੰਦਰ ਸਿੰਘ ਜੀ ਅਚਲੀ ਗੇਟ ਨੇ ਕਿਹਾ ਕਿ ਸਹਾਰਾ ਕਲੱਬ ਨੇ ਨੇਕ ਕੰਮਾਂ ਦਾ ਜੋ ਬੇੜਾ ਚੁੱਕਿਆ ਹੋਇਆ ਹੈ, ਪਰਮਾਤਮਾ ਦੀ ਕਿਰਪਾ ਨਾਲ ਅੱਗੇ ਵਧਦਾ ਰਹੇਗਾ। ਕਲੱਬ ਦੇ ਚੇਅਰਮੈਨ ਰਾਜੀਵ ਖੁੱਲਰ ਅਤੇ ਸਰਪ੍ਰਸਤ ਬਲਬੀਰ ਸ਼ਰਮਾ ਅਤੇ ਕਲੱਬ ਮੈਂਬਰਾਂ ਨਾਲ ਮੁੱਖ ਮਹਿਮਾਨ ਅਤੇ ਸ਼੍ਰੀਮਤੀ ਪ੍ਰੇਮ ਮਲਹੋਤਰਾ ਨੂੰ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਤਾਜ਼ੀਆਂ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube channel real news Punjabi. ਪੱਤਰਕਾਰ ਭਾਰਤ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਬਹੁਤ ਬਹੁਤ ਧੰਨਵਾਦ। ਅਸੀਂ ਇਸ ਯੋਗ ਨਹੀਂ, ਲੇਕਿਨ ਤੁਸੀਂ ਬਹੁਤ ਮਾਨ ਸਨਮਾਨ ਕਰਦੇ ਹੋ ਔਰ ਇਹ ਜਿਹੜਾ ਤੁਸੀਂ ਗਰੀਬਾਂ ਵਾਸਤੇ, ਲੋੜਵੰਦਾਂ ਵਾਸਤੇ ਸਹਾਇਤਾ ਕਰਦੇ ਹੋ ਉਹਨਾਂ ਦੀ, ਬਹੁਤ ਹੀ ਵੱਡਾ ਕੰਮ ਹੈ। ਈਸ਼ਵਰ ਤੁਹਾਡੇ ਕੋਲੋਂ ਕਰਵਾਉਂਦਾ ਰਹੇ ਔਰ ਅਸੀਂ ਕਰਦੇ ਰਹੀਏ। ਧੰਨਵਾਦ।
ਕਾਦ ਸਾਹਿਬ ਔਰ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਇਸ ਸ਼ੁਭ ਕੰਮ ਵਾਸਤੇ। ਕਾਦ ਸਾਹਿਬ ਇਸ ਤਰ੍ਹਾਂ ਦੇ ਕੰਮ ਕਰਦੇ ਹੀ ਰਹਿੰਦੇ ਨੇ, ਬਹੁਤ ਅੱਛਾ ਲੱਗਦਾ। ਸਾਡੇ 'ਚ ਕੋਈ ਸਿਫਤ ਵਾਲੀ ਗੱਲ ਨਹੀਂ, ਮਾਸਿਵਾਏ ਇਸ ਦੇ ਕਿ ਮੈਂ ਉਮਰ 'ਚ ਤੁਹਾਡੇ ਨਾਲੋਂ ਵੱਡਾ ਹਾਂ, ਤੁਸੀਂ ਬਹੁਤ ਜ਼ਿਆਦਾ ਮਾਣ ਕਰਦੇ ਹੋ ਤੇ ਅਸੀਂ ਬਹੁਤ ਬਹੁਤ ਤੁਹਾਡੇ ਸ਼ੁਕਰਗੁਜ਼ਾਰ ਹਾਂ।
ਬੜਾ ਹੀ ਪਵਿੱਤਰ ਸੁਹਾਵਣਾ ਦਿਨ ਹੈ ਅੱਜ। ਪੋਹ ਦੀ ਸੰਗਰਾਂਦ ਵਾਲੇ ਦਿਨ ਸਹਾਰਾ ਕਲੱਬ ਦੇ ਵਿਹੜੇ ਵਿੱਚ ਜੋ ਇਹ ਗਰਮ ਕੱਪੜਿਆਂ ਦਾ ਲੰਗਰ ਲਗਾਇਆ ਜਾਂਦਾ ਹੈ, ਉਸ ਦਾ ਅੱਜ ਉਦਘਾਟਨ ਸ਼੍ਰੀ ਰਾਜ ਕੁਮਾਰ ਜੀ ਨੈਬ, ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਕਿਰਨ ਨੈਬ ਜੀ, ਜਿਨ੍ਹਾਂ ਦੇ ਕਾਰਨ, ਜਿਨ੍ਹਾਂ ਦੇ ਅਸ਼ੀਰਵਾਦ ਨਾਲ ਤੇ ਪਰਮਾਤਮਾ ਦੀ ਮਿਹਰ ਨਾਲ ਸਹਾਰਾ ਕਲੱਬ ਜਿਹੜਾ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਔਰ ਸ਼ਹਿਰ ਵਾਸੀਆਂ ਨੂੰ ਅੱਜ ਦੇ ਪਵਿੱਤਰ ਦਿਨ ਦੀ ਲੱਖ ਲੱਖ ਵਧਾਈ। ਔਰ ਜਿਸ ਤਰ੍ਹਾਂ ਸ਼ਹਿਰ ਵਾਸੀ ਸਹਾਰਾ ਕਲੱਬ ਦੀ ਦਿਲੋਂ ਜਾਨ ਦੇ ਨਾਲ ਸਹਾਇਤਾ ਕਰਦੇ ਹਨ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਜਿਹੜਾ ਹੈ ਸਹਾਰਾ ਕਲੱਬ ਦੀ ਸਹਾਇਤਾ ਕਰਦੇ ਰਹਿਣਗੇ ਔਰ ਸਹਾਰਾ ਕਲੱਬ ਜਿਹੜਾ ਹੈ ਉਹ ਉਹਨਾਂ ਲੋੜਵੰਦਾਂ ਦੀ ਜਿਹੜੀ ਹੈ ਸਹਾਇਤਾ ਕਰਦਾ ਰਹੇਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਭੈਣ ਜੀ ਕਿਰਨ ਚੱਢਾ ਜੀ, ਚੇਅਰਮੈਨ ਖੁੱਲਰ ਸਾਹਿਬ, ਬਲਬੀਰ ਸ਼ਰਮਾ ਜੀ, ਸਾਰੇ ਹੀ ਸਹਾਰਾ ਕਲੱਬ ਦੇ ਬਹੁਤ ਸਤਿਕਾਰਯੋਗ ਮੈਂਬਰ, ਉਹਨਾਂ ਦਾ ਧੰਨਵਾਦ ਹੈ ਕਿ ਉਹ ਜਿਹੜਾ ਹੈ ਆਪਣਾ ਤਨ ਮਨ ਧਨ ਜਿਹੜਾ ਹੈ ਸਹਾਰਾ ਕਲੱਬ ਦੇ ਨਾਲ ਚੱਲ ਕੇ ਤੇ ਸੇਵਾ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।